ਅੱਜ ਅਸੀਂ ਜਿਸ ਫਿਲਮ ਦੇ ਲਈ ਤੁਹਾਡੇ ਕੋਲ ਆਏ ਆ ਸਾਰਿਆਂ ਦੇ ਕੋਲ ਤੁਹਾਡੇ ਸਹਿਯੋਗ ਦੇ ਲਈ ਕਿ ਤੁਸੀਂ ਹਮੇਸ਼ਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਅੱਜ ਅੰਬਰਸਰੀਏ ਅੰਬਰਸਰੀਆਂ ਦੇ ਕੋਲ ਆਏ ਨੇ ਕਿਉਂਕਿ ਅੱਜ ਸਾਰਿਆਂ ਦੇ ਕੋਲ ਆਏ ਨੇ ਕਿਉਂਕਿ ਅੱਜ ਸਾਰੀ ਟੀਮ ਜਿਹੜੀ ਸਾਡੀ ਅਸੀਂ ਸਾਰੇ ਮਾਝੇ ਵਾਲੇ ਤੁਹਾਡੇ ਸਾਹਮਣੇ ਬੈਠੇ ਹੋਏ ਆ ਮਾਝੇ ਵਾਲਿਆਂ ਦੀ ਫਿਲਮ ਆ ਤੇ ਇਸ ਕਰਕੇ ਮੈਨੂੰ ਲੱਗਾ ਕਿ ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਾਡੇ ਜਿੰਨੇ ਵੀ ਵੀਰ ਸਾਡੀਆਂ ਭੈਣਾਂ ਤੁਸੀਂ ਸਾਰੇ ਜਾਣੇ ਵੱਧ ਤੋਂ ਵੱਧ ਖਾਸ ਤੌਰ ਤੇ ਸਹਿਯੋਗ ਦੇਣਾ ਇਸ ਫਿਲਮ ਨੂੰ ਕਿਉਂਕਿ ਮਾਲਵੇ ਵਾਲੇ ਹਮੇਸ਼ਾ ਆਪਣੀਆਂ ਫਿਲਮਾਂ ਨੂੰ ਬਹੁਤ ਪ੍ਰਮੋਟ ਕਰਦੇ ਆ ਔਰ ਅੱਜ ਅਸੀਂ ਵੇਖਣਾ ਹੈ ਕਿ ਮਾਝੇ ਵਾਲੇ ਆਪਣੀ ਇਸ ਫਿਲਮ ਨੂੰ ਕਿਵੇਂ ਜੀ ਹਾਈ ਬੀਬੀਏ ਕਿੱਥੇ ਫਸ ਗਿਆ ਹਾਈ ਬੀਬੀਏ ਕਿੱਥੇ ਫਸ ਗਿਆ ਇਸ ਫਿਲਮ ਦਾ ਨਾਮ ਹੈਗਾ 23 ਅਗਸਤ ਨੂੰ ਫਿਲਮ ਦੁਨੀਆ ਭਰ ਦੇ ਸਿਨੇਮਾ ਦੇ ਵਿੱਚ ਰਿਲੀਜ਼ ਹੋ ਰਹੀ ਹੈ ਇਸ ਫਿਲਮ ਨੂੰ ਲਿਖਿਆ ਤੇ ਡਾਇਰੈਕਟ ਕੀਤਾ ਸਾਡੇ ਮਾਝੇ ਦੇ ਨੌਜਵਾਨ ਡਾਇਰੈਕਟਰ ਸਿਮਰਨਜੀਤ ਸਿੰਘ ਹੁੰਦਲ ਅੱਜ ਸਾਡੇ ਦਰਮਿਆਨ ਨੇ ਔਰ 10 ਤੱਕ ਲਗਭਗ ਵੱਡੀਆਂ ਫਿਲਮਾਂ ਹੁਣ ਤੱਕ ਡਾਇਰੈਕਟ ਕਰ ਚੁੱਕੇ ਨੇ ਜਿੰਨਾ ਚ 25 ਕਿਲੇ ਖਾਸ ਤੌਰ ਦੇ ਉੱਤੇ ਜ਼ਿਕਰਯੋਗ ਹੈ ਕੋਟਾ ਕੀ ਕਿਰਦਾਰ ਹੈ ਕੀ ਹੋ ਸਕਦਾ ਮੈਨੂੰ ਸੁਣਨਾ ਹੈ ਕਿੰਨਾ ਬਤਾ ਦੇ ਮੇਰਾ ਜਿਹੜਾ ਕਿਰਦਾਰ ਹੈ ਨਾ ਪਹਿਲੀ ਵਾਰੀ ਮੈਂ ਇਹ ਵਾਲਾ ਕਿਰਦਾਰ ਨਭਾਇਆ ਬੇਟਾ ਮੈਨੂੰ ਭੂਤ ਬਣੀ ਆ ਫਿਲਮ। ਉਹ ਕਾਫੀ। ਅਮੀ ਚਲਵਾਉ। ਉਹ ਕਿੱਥੋਂ ਦੇ? ਉਹ ਟ੍ਰੈਜੇਡੀਅਨਸ ਜਿਆਨਾ ਆਪਣਾ ਡਾਈਸ। ਬਹੁਤ ਵਧੀਆ ਬਟਾ ਕਿਉਂਕਿ ਇਹ ਭੂਤਨੀ ਜਿਹੜੀ ਆ ਉਸ ਤਰ੍ਹਾਂ ਦੀ ਟ੍ਰੈਡੀਸ਼ਨਲ ਜੀ ਭੂਤਨੀ ਨਹੀਂ ਹੈਗੀ ਜਿਹੜੀਆਂ ਆਮ ਤੌਰ ਤੇ ਆਪਾਂ ਹਾਰਰ ਫਿਲਮਾਂ ਦੇਖਦੇ ਆ ਉੰਜ ਦਾ ਨਹੀਂ ਆ ਕਿ ਉਸ ਤਰ੍ਹਾਂ ਦੀ ਮਤਲਬ ਚੀਜ਼ਾਂ ਨਹੀਂ ਹੈਗੀਆਂ ਡਰਾਉਣ ਵਾਲੀਆਂ। ਸ਼ੁਰੂ ਦੇ ਵਿੱਚ ਅਸੀਂ ਥੋੜਾ ਜਿਹਾ ਡਰਾਉਣੇ ਆ ਬਟ ਜੇ ਮਤਲਬ ਮੈਂ ਆ ਤਾਂ ਥੋੜਾ ਜਿਹਾ ਕਾਮਿਕ ਜੀਆਂ ਚੀਜ਼ਾਂ ਨੇ ਉਹਦੇ ਵਿੱਚ ਤੇ ਬਹੁਤ ਸਾਰੀ ਜਿਹੜੀ ਉਹ ਹਾਰਰ ਕਮੇਡੀ ਹੈਗੀ ਆ ਜਿੱਥੇ ਕਿ ਸਾਡਾ ਪੋਰਸ਼ਨ ਸ਼ੁਰੂ ਹੁੰਦਾ ਉੱਥੋਂ ਫਿਲਮ 'ਚ ਹਾਰਰ ਕਮੇਡੀ ਆ ਤੇ ਬੜਾ ਮਜ਼ਾ ਆਇਆ ਮੈਨੂੰ ਇਹ ਕਿਰਦਾਰ ਕਰਕੇ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਲੱਗਾ ਕਿ ਭੂਤ ਵੀ ਕਿਊਟ ਹੁੰਦੇ ਆ ਪੰਜਾਬੀ ਹੋ ਜਾਈਏ ਤੇ ਸਟੈਂਡ ਅਪ ਹੋ ਗਏ ਹਾਂਜੀ ਬੜਾ ਪੰਜਾਬ ਪੰਡਾ ਜੀ ਕਹਿੰਦੇ ਸਟੈਂਡ ਅਪ ਉਹ ਕੋਲ ਨਹੀਂ ਨਹੀਂ ਸ਼ਦਾਨ ਨਹੀਂ ਬਾਜੀ ਭੂਤ ਆ ਭੂਤ ਆ ਕਦੀ ਚੰਬੜਿਆ ਨਹੀਂ ਇੰਨੇ ਮੈਡ ਮੈਡ ਫਿਲਮ ਵਿੱਚ ਤੇ ਉਹਨੂੰ ਹੀਰੋ ਸਾਡੇ ਦਿੱਤੀ ਰਾਘੇਲ ਜੀ ਸਿੰਗਰ ਦੇ ਤੌਰ ਦੇ ਉੱਤੇ ਇਹਨਾਂ ਨੇ ਆਪਣਾ ਕੈਰੀਅਰ ਬਹੁਤ ਜਬਰਦਸਤ ਤਰੀਕੇ ਨਾਲ ਇਹਨਾਂ ਦਾ ਚੱਲ ਰਿਹਾ ਔਰ ਇਸ ਫਿਲਮ ਦੇ ਵਿੱਚ ਇਹ ਡੈਬਿਊ ਕਰ ਰਹੇ ਨੇ ਲੀਡ ਕੈਰੈਕਟਰ ਹੈ ਮਾਲਵੀ ਇੱਧਰ ਮੇਰੇ ਨਾਲ ਬੈਠੇ ਨੇ ਮਾਲਵੀ ਸਾਊਥ ਦੀਆਂ ਦੋ ਫਿਲਮਾਂ ਕਰ ਚੁੱਕੇ ਨੇ ਦੋ ਹਿੰਦੀ ਦੀਆਂ ਕਰ ਚੁੱਕੇ ਨੇ ਔਰ ਹੁਣ ਇਹਨਾਂ ਨੇ ਪੰਜਾਬੀ ਦੇ ਵਿੱਚ ਵੀ ਸ਼ੁਰੂਆਤ ਕੀਤੀ ਕਿਉਂਕਿ ਬੇਸਿਕਲੀ ਇਹ ਕੁੜੀ ਪੰਜਾਬ ਦੀ ਹੈ ਹਾਂ ਤੇ ਚੰਡੀਗੜ੍ਹ ਤੋਂ ਇਹਨਾਂ ਦੀ ਐਜੂਕੇਸ਼ਨ ਹੈ ਇਸ ਕਰਕੇ ਇਸ ਬੀ ਲੈਂਗੁਏਜ ਦੇ ਵਿੱਚ ਇਹ ਨਾ ਦੀ ਹੈ ਫਸਟ ਮੂਵੀ ਹੈ ਬਟਾ ਇਹ ਪੰਜਾਬੀ ਚ ਇਹਨਾਂ ਨੂੰ ਸਵਾਲ ਪੁੱਛੋ ਇਹ ਪੰਜਾਬੀ ਚ ਜਵਾਬ ਦੇਣਾ ਵਰਖ ਹੋ ਰਹੀ ਹੈ ਕਿ ਨਾਲੇ ਪਤਾ ਲੱਗੂਗਾ ਮੈਡਮ ਤੁਸੀਂ ਕਹਿ ਕਿਊਟ ਵਾਲੀ ਡਰਾਉਣੀ ਆ ਕਿਊਟ ਵੀ ਲਾਇਆ ਨਾ ਅੱਗੇ ਕਿਉਂ ਤੁਸੀਂ ਭੂਤ ਗਿਆ ਭੂਤਰਾ ਇਹ ਵਰਡ ਸੁਣ ਕੇ ਨਾ ਮੋਸਟਲੀ ਸਾਰਿਆਂ ਦੇ ਦਿਮਾਗਿਆਂ ਦਾ ਕਿ ਇਹ ਡਰਾਉਣੀ ਹੋਣੀ ਕਰਦਾ ਨਹੀਂ ਡਰਾਉਣੀ ਤਾਂ ਹੁੰਦੇ ਨੇ ਨੇਚਰਲੀ ਬਟ ਬਾਅਦ ਚ ਲੱਗਦਾ ਕਿ ਨਹੀਂ ਬੜਾ ਇਹ ਦੋਸਤਾਂ ਵਰਗਾ ਭੂਤ ਹੈ ਅੱਛਾ ਮੈਡਮ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਇਹ ਫਿਲਮ ਦਾ ਨਾਮ ਹੈ ਹਾਈ ਬੀਬੀ ਕਿੱਥੇ ਫਸ ਗਏ ਤੇ ਫਿਲਮ ਤੋਂ ਫਿਲਮ ਚ ਸਾਡੇ ਨੀਤਾ ਗਿਲਨੇ ਮੈਡਮ ਬਹੁਤ ਅੱਛੇ ਐਕਟਰ ਨੇ I am very grateful to work with her and ਥੀਰਾ ਗਿਲਜੀ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਪਹਿਲੀ ਫਿਲਮ ਚ ਤੇ ਸਾਡੇ ਹੁੰਦਲ ਸਾਹਿਬ ਜੀ ਜਿਨ੍ਹਾਂ ਨੇ ਮੈਨੂੰ ਇਸ ਫਿਲਮ ਦੇ ਥਰੂ ਲਾਂਚ ਕੀਤਾ ਪੰਜਾਬੀ ਸਿਨੇਮਾ ਚ ਆਮ ਵੈਰੀ ਗ੍ਰੇਟਫੁਲ ਟੂ ਹੰਡਲ ਜੀ ਬਿਕੋਜ਼ ਮੈਂ ਸਾਊਥ ਚ ਚਾਰ ਫਿਲਮਾਂ ਕੀਤੀਆਂ ਨੇ ਤੇ ਹਿੰਦੀ ਸੀਰੀਅਲ ਵੀ ਕੀਤਾ ਹੈ ਤੇ ਪੰਜਾਬੀ ਚ ਮੇਰੀ ਇਹ ਪਹਿਲੀ ਫਿਲਮ ਹੈ ਤੇ ਮੈਂ ਬਹੁਤ ਹੈਪੀ ਆ ਐਕਸਾਈਟਿਡ ਹਾਂ ਨਰਵਸ ਵੀ ਹਾਂ ਕਿ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਤੇ ਮੇਰੇ ਕੈਰੈਕਟਰ ਦੇ ਬਾਰੇ ਦੱਸਾਂ ਇਹ ਕੈਰੈਕਟਰ ਜੋ ਹੈ ਇਹ ਕੁੜੀ ਯੂਕੇ ਤੋਂ ਹਾਂ ਤੇ ਇਸ ਦਾ ਕੰਮ ਹੀ ਹੈ ਕਿ ਮੁੰਡੇ ਪੱਕੇ ਕਰਾਂਦੀ ਹੈ ਪਰ ਬਹੁਤ ਇਮੋਸ਼ਨਲ ਗਰਲ ਹੈ ਬਹੁਤ ਹੀ ਜ਼ਿਆਦਾ ਦਰਦੀ ਨਾਲ ਜੁੜੀ ਹੋਈ ਕੁੜੀ ਹੈ ਤੇ ਹਮੇਸ਼ਾ ਚਾਹਨੀ ਹੈ ਕਿ ਅੱਛਾ ਹੀ ਮੁੰਡਾ ਮਿਲੇ ਉਸ ਨੂੰ ਜਿਸਦੇ ਨਾਲ ਵੀ ਉਹ ਵਿਆਹ ਕਰੇ ਤੇ ਤੁਸੀਂ ਇਹ ਫਿਲਮ ਦੇਖੋ ਤੁਹਾਨੂੰ ਮੇਰਾ ਕੈਰੈਕਟਰ ਬਹੁਤ ਪਸੰਦ ਆਵੇਗਾ ਤੇ ਇਸ ਤੇ ਇਸ ਦੇ ਵਿੱਚ ਇੱਕ ਗਾਣਾ ਹੈ ਟ੍ਰੈਂਡ ਜੋ ਬਹੁਤ ਟ੍ਰੈਂਡ ਕਰ ਰਿਹਾ ਹੈ ਅੱਜਕਲ ਬਲ ਕਾਰਨ ਕਿਲਾ ਦੇ ਅਖਾਰੇ ਤੇ ਅਪਾ ਸ਼ੂਟ ਕੀਤਾ ਹੈ ਤੇ ਕਲਾਈਮੈਕਸ ਵੀ ਅਪਾ ਸ਼ੂਟ ਕੀਤਾ ਹੈ ਭਗਤ ਸਿੰਘ ਦੇ ਪਿੰਡ ਤੇ ਬਹੁਤ ਮਜ਼ਾ ਆਇਆ ਮੈਨੂੰ ਸ਼ੂਟ ਕਰਕੇ ਤੇ ਬਹੁਤ ਇਮੋਸ਼ਨਲ ਮੈਮਰੀਜ਼ ਲੈ ਕੇ ਜਾ ਰਹੀਆਂ ਮੈਂ ਸ਼ੂਟ ਦੇ ਨਾਲ ਮੈਡਮ ਨੇ ਤੁਹਾਨੂੰ ਆਪ ਕੋ ਜਿਹੜੇ ਖੂਤ ਬਣੇ ਨੇ ਉਹਨਾਂ ਦਾ ਤੰਗ ਕੀਤਾ ਕਿ ਕਿਹਨ ਦੇ ਵਿੱਚ ਨਹੀਂ ਨਹੀਂ ਫਿਲਮ 'ਚ ਸਾਡਾ ਕੋਈ ਸੀਨੀਅਰ ਬਟ ਉਹਨਾਂ ਨਾਲ ਨਹੀਂ ਹੈ ਕੋਈ ਕੰਟੈਕਟ ਸਿੱਧਾ ਕੋਈ ਸੀਨ ਨਹੀਂ ਆ ਮੇਰਾ ਤੇ ਇਹਨਾਂ ਦਾ ਸਾਡੇ ਸਾਰੇ ਸੀਨ ਤਕਰੀਬਨ ਟੀਰਾ ਗਿਲ ਉਹਨਾਂ ਦੇ ਨਾਲ ਸੀ ਬਟ ਆਫ ਸਕਰੀਨ ਸਾਡੀ ਕਾਫੀ ਮਜ਼ਾ ਕੀਤਾ ਆਪਾਂ ਸ਼ੂਟ ਓਕੇ ਠੀਕ ਹੈ ਤੁਸੀਂ ਮੇਰਾ ਸ਼ਹਿਰ ਆਪਣਾ ਸ਼ਹਿਰ ਆ ਜੀ ਸ੍ਰੀ ਅਮਰitsar ਸਾਹਿਬ ਗੁਰੂ ਪੀਰ ਪੈਗੰਬਰ ਮਹਾਪੁਰਸ਼ਾਂ ਦੀ ਸੰਤਾਂ ਮਹਾਪੁਰਸ਼ਾਂ ਦੀ ਇਹ ਸਰਜ਼ਮੀ ਇਹ ਧਰਤੀ ਜਿੱਥੇ ਅਸੀਂ ਇਹਨਾਂ ਗਲੀਆਂ ਚ ਖੇਡੇ ਆ ਜੀ ਔਰ ਮੇਰੀ ਸ਼ੁਰੂਆਤ ਇਸ ਧਰਤੀ ਤੋਂ ਹੋਈ ਆ ਮੈਨੂੰ ਅੱਜ ਵੀ ਯਾਦ ਆ ਅਸੀਂ ਮੇਰਾ ਪਿੰਡ ਪੱਟੀ ਦੇ ਨੇੜੇ ਆ ਜੀ ਦੁਬਲੀ ਅਸੀਂ ਟ੍ਰੇਨ ਫੜ ਕੇ ਆਉਣਾ ਪ੍ਰੀਤਪਾਜੀ ਵੀ ਆਏ ਹੋਏ ਨੇ ਟ੍ਰੇਨ ਤੋਂ ਅਸੀਂ ਪੈਦਲ ਫਿਰ ਬੱਸ ਸਟੈਂਡ ਆਉਣਾ ਬਸ ਸਟੈਂਡ ਤੋਂ ਆਟੋ ਫੜ ਕੇ ਕਈ ਵਾਰੀ ਅਸੀਂ ਨਾਟਸ਼ਾਲਾ ਜਾਣਾ ਜੀ ਉੱਥੇ ਮੈਮ ਹਣੀ ਥੀਏਟਰ ਕਰਦੀ ਹੁੰਦੇ ਸੀ ਮੈਮ ਜੀ ਸਰ ਹਣੀ ਔਰ ਅੰਦਤ ਕ੍ਰਿਸ਼ਨ ਦੇਵਸਰ ਜੀ ਮੈਂ ਉਹਨਾਂ ਨਾਲ ਸਕੂਲ ਟਾਈਮ ਕਾਲਜ ਟਾਈਮ ਥੀਏਟਰ ਕੀਤਾ ਬੜੀ ਲੰਮੀ ਜਰਨੀ ਹੈ ਗੀਤ ਉਹ ਤੋਂ ਬਾਅਦ ਰਿਕਾਰਡਿੰਗ ਕੀਤੀਆਂ ਗੀਤ ਗਾਏ ਇੰਟਰਨੈਸ਼ਨਲ ਲੈਵਲ ਤੇ ਲਾਈਵ ਪਰਫਾਰਮੈਂਸ ਕੀਤੀਆਂ ਉਹ ਜਰਨੀ ਅੱਜ ਇੱਥੋਂ ਤੱਕ ਲੈ ਕੇ ਆਈ ਆ ਕਿਉਂਕਿ ਮੈਂ ਕੋਸ਼ਿਸ਼ ਕਰਦਾ ਛੋਟ ਗੱਲ ਕਰਾਂ ਸੋ ਖਾਇ ਬੀਬੀਏ ਕਿੱਥੇ ਫਸ ਗਏ 23 ਅਗਸਤ ਨੂੰ ਜਿਹੜੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮੈਂ ਸਮਰਜੀਤ ਸਿੰਘ ਹੰਦਲ ਬਾਜੀ ਦਾ ਔਰ ਸਰਦਾਰ ਬਗੀਚਾ ਸਿੰਘ ਸੰਧੂ ਬਾਜੀ ਯੂਕੇ ਤੋਂ ਜਿਨ੍ਹਾਂ ਨੇ ਫਿਲਮੇ ਪ੍ਰੋਡਿਊਸ ਕੀਤੀ ਭਾਈ ਨੇ ਡਾਇਰੈਕਟ ਕੀਤੀ ਹੈ ਜੀ ਇਹਨਾਂ ਦੀ ਸਟੋਰੀ ਹੈ ਸਮਰਜੀਤ ਸਿੰਘ ਹੰਦਲ ਬਾਜੀ ਦੀ ਜਿਨ੍ਹਾਂ ਨੇ ਬਹੁਤ ਸਾਰੀਆਂ ਪਹਿਲਾਂ ਫਿਲਮਾਂ ਬਣਾਈਆਂ ਨੇ ਸੋ ਮੈਂ ਆਪਣੇ ਆਪ ਨੂੰ ਬੜਾ ਲੱਕੀ ਸਮਝਦਾ ਜੀ ਕਿ ਮੇਰੀ ਇਹ ਪਹਿਲੀ ਫਿਲਮ ਹੈ ਪਰ ਜਿੰਨੇ ਵੀ ਸਟਾਰ ਇਸ ਫਿਲਮ ਦੇ ਵਿੱਚ ਨੇ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਅਣਗਿਣਤ ਜਿਵੇਂ ਕਿ ਅਨੀਤਾ ਦੇਵਗਨ ਮੈਮ ਇਫਤਾਰ ਠਾਕਰ ਸਾਹਿਬ ਪਾਕਿਸਤਾਨ ਵਾਲੇ ਰਵਿੰਦਰ ਮੰਡ ਜੀ ਦیدار ਗਿਲ ਜੀ ਬਲਜਿੰਦਰ ਕੌਰ ਭੈਣ ਜੀ ਔਰ ਬਹੁਤ ਸਾਰੀ ਕਾਸਟਿੰਗ ਹੈ ਜਿਹੜੀ ਤੁਹਾਨੂੰ ਅਜੇ ਫਿਲਮ ਦੇ ਵਿੱਚ ਦਿਸਣੀ ਹੈ ਸੋ ਮੈਂ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਤੁਸੀਂ ਇੱਥੇ ਚੱਲ ਕੇ ਆਏ ਹੋ ਜਿੰਨੇ ਵੀ ਪੱਤਰਕਾਰ ਤੁਹਾਡੀ ਪ੍ਰੈਸ ਵਾਲੀ ਟੀਮ ਆਈ ਹੈ ਜਿੱਥੇ ਤੁਹਾਡਾ ਧੰਨਵਾਦ ਕਰਨਾ ਉੱਥੇ ਸਾਡੇ ਆਰਟਿਸਟ ਭਾਈਚਾਰੇ ਤੋਂ ਸਾਡੇ ਮਾਝਾ ਜਉਣ ਤੋਂ ਹਰਪਾਲ ਭਾਜੀ ਹੋਣੀ ਔਰ ਛੇਰਾ ਭਾਜੀ ਔਰ ਜਿੰਨੇ ਵੀ ਕੁਲੇ ਸ਼ਾਜੀ ਹੁਣੀ ਸਿਲਿੰਦਰ ਫਰਿਸ਼ਤਾ ਜੀ ਚੰਨ ਭਾਜੀ ਮੇਰੇ ਕੋ ਨਾਮਾਂ ਦੀ ਲਿਸਟ ਜ਼ਿਆਦੀ ਹੈ ਮੈਨੂੰ ਲੱਗਦਾ ਨਾਮ ਲੈਣ ਲਈ ਕਾਫੀ ਟਾਈਮ ਚਾਹੀਦਾ ਜਿਹਦਾ ਨਾਮ ਰਹਿ ਜਾ ਮੈਨੂੰ ਲੱਗਦਾ ਚਾਹੂੰ ਪਲ ਪਲ ਦੱਸ ਦਿਓ ਜਦੋਂ ਦੀ ਸ਼ੂਟਿੰਗ ਕਰਦੇ ਤੁਸੀਂ ਕੁਝ ਐਸਾ ਯਾਦਗਰੀ ਪਲ ਦਾ ਬਹੁਤ ਸਾਰੇ ਪਲ ਨੇ ਜੀ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਜੀ ਜਦੋਂ ਬੰਦਾ ਇੱਥੋਂ ਜਾਂਦਾ ਹੈ ਜੀ ਅੱਜ ਕੱਲ ਇੱਕ ਦੌੜ ਵੀ ਹੈ ਵੀ ਸਟੂਡੈਂਟ ਵੀਜ਼ੇ ਲਾ ਕੇ ਬਾਹਰ ਅਸੀਂ ਜਾਣਾ ਜੀ ਬਾਹਰ ਜਾ ਕੇ ਅਸੀਂ ਸੈਟਲਮੈਂਟ ਕਰਨੀ ਹੈ ਆਪਣੀ ਹਨਾ ਜੀ ਸੋ ਪੰਜਾਬ ਨੂੰ ਛੱਡ ਕੇ ਸਟੂਡੈਂਟ ਜਾਂਦੇ ਉੱਥੇ ਜਾ ਕੇ ਕਿੰਨਾ ਮੁਸ਼ਕਲਾਂ ਦਾ ਸਾਹ ਉਹ ਮੁਸ਼ਕਲਾਂ ਦਾ ਸਾਹਮਣਾ ਕਰਦੇ ਕਰਦੇ ਬੰਦਾ ਕਿਵੇਂ ਆਪਣੇ ਆਪ ਨੂੰ ਸਟੈਬਲਿਸ਼ ਕਰਦਾ ਤੇ ਪੰਜਾਬ ਨੂੰ ਜਿਹੜੇ ਨੂੰ ਛੱਡ ਕੇ ਗਿਆ ਹੁੰਦਾ ਉਹ ਧਰਤੀ ਉਹਨੂੰ ਕਿਦਾਂ ਖਿੱਚਦੀ ਆ ਜੀ ਦੁਬਾਰਾ ਫਿਰ ਕਿਵੇਂ ਮੂਵ ਹੁੰਦਾ ਅਸਲ ਦੇ ਵਿੱਚ ਉਹ ਮੁੰਡੇ ਦੇ ਨਾਲ ਉਹਨਾਂ ਦੀ ਵੀ ਸਟੋਰੀ ਆ ਜਿਹੜੇ 1947 ਤੋਂ ਪਹਿਲਾਂ ਇੱਥੋਂ ਉੱਥੇ ਗਏ ਸੀ ਇੰਗਲੈਂਡ ਦੇ ਵਿੱਚ ਬੇਸ਼ੱਕ ਸਰੀਰਕ ਤੌਰ ਤੇ ਉਹ ਜਾ ਚੁੱਕਿਆ ਪਰ ਉਹਨਾਂ ਦੀ ਆਤਮਾ ਅੱਜ ਵੀ ਪੰਜਾਬ ਜਾਣਾ ਲੋਚਦੀ ਆ ਜੋ ਸਟੋਰੀ ਆ ਔਰ ਇਹ ਸਾਰਾ ਕੁਝ ਬਹੁਤ ਕਮੇਡੀ ਫਨੀ ਵੇ ਨਾਲ ਦੱਸਿਆ ਗਿਆ ਕੋਈ ਸੀਰੀਅਸ ਨਹੀਂ ਇਸ ਮੁੱਦੇ ਨੂੰ ਬਣਾਇਆ ਬਹੁਤ ਤੁਸੀਂ ਇੰਜੋਏ ਕਰੋਗੇ ਜਿਹੜੇ ਭੂਤ ਬਣਾਇਆ ਉਹ ਹੱਸਣ ਵਾਲੇ ਹਸਾਉਣ ਵਾਲੇ ਭੂਤ ਆ ਤੁਸੀਂ ਫੈਮਿਲੀ ਨਾਲ ਜਾਓਗੇ ਬੱਚੇ ਨਾਲ ਜਾਓਗੇ ਫੁੱਲ ਬਟਾ ਫੁੱਲ ਤੁਸੀਂ ਐਂਟਰਟੇਨਮੈਂਟ ਹੋਗਾ ਇੱਕ ਵੀ ਪਲ ਤੁਹਾਡਾ ਖਰਾਬ ਨਹੀਂ ਹੋਗਾ ਤੇ ਇਹ ਦਸਤ ਨੂੰ ਤੁਸੀਂ ਖਿਲੋਂ ਵੇਖਣ ਜਾਣਾ ਸੋ ਜਿਨੇ ਤੁਸੀਂ ਮੇਰੇ ਗੀਤਾਂ ਨੂੰ ਪਿਆਰ ਦਿੱਤਾ ਮੈਮ ਹੁਣਾਂ ਦੀਆਂ ਫਿਲਮਾਂ ਨੂੰ ਔਰ ਤੁਸੀਂ ਇਹ ਦੇਖ ਲਓ ਜੀ ਕਲਾਕਾਰ ਭਾਈ ਜਾਰੇ ਦਾ ਪਿਆਰ ਜਾਂ ਤੁਹਾਡਾ ਆਪਸ ਵਿੱਚ ਮੈਨੂੰ ਨਹੀਂ ਲੱਗਦਾ ਵੀ ਅਸੀਂ ਬਹੁਤ ਸਾਰੀਆਂ ਪ੍ਰੈਸ ਕਾਨਫਰੰਸ ਕੀਤੀਆਂ ਨੇ ਪਰ ਜਿੱਥੋਂ ਇੰਨੇ ਜਾਦੇ ਸਾਰੇ ਪ੍ਰੈਸ ਵਾਲੇ ਇਕੱਠੇ ਹੋਏ ਹੋਣ ਜਾਂ ਇੰਨੇ ਆਰਟਿਸਟ ਕਿਸੇ ਪ੍ਰੋਜੈਕਟ ਨੂੰ ਲੈ ਕੇ ਸਾਰੇ ਇਕੱਠੇ ਹੋਣ ਦੇਖੋ ਸਾਡੀ ਫਿਲਮ ਹੈ ਮੈਂ ਵੀ ਕੰਮ ਕੀਤਾ ਅਨੀਤਾ ਮੈਮ ਹੋਣੀ ਮਾਲਵੀ ਜੀ ਹਰਦੀਪ ਗਿੱਲ ਭਾਜੀ ਹੋਣਿਆ ਨੇ ਫਿਲਮ ਦੇ ਵਿੱਚ ਕਰੈਕਟਰ ਨਹੀਂ ਕੀਤਾ ਪਰ ਜਿਸ ਦਿਨ ਫਿਲਮ ਵੀ ਸ਼ੂਟ ਚੱਲਦੀ ਸੀ ਉਸ ਦਿਨ ਵੀ ਭਾਜੀ ਬੈਕ ਹੈਂਡ ਤੇ ਇਹਨਾਂ ਨੇ ਨਾਲ ਖੜ ਕੇ ਸ਼ੂਟ ਕਰਵਾਇਆ ਗਾਣੇ ਦੇ ਚੰਦ ਰੈਣਾ ਸੁਣਾਓਗੇ ਜੀ ਔਰ ਇਦਾਂ ਹੀ ਫਰਿਸ਼ਤਾ ਜੀ ਹੋਣੀ ਚਾਂਜੀ ਹੋਣੀ ਸਰਕਾਰ ਹਣੀ ਹਣੀ ਮੱਟੂ ਜੀ ਆਪਣੇ ਗਾਣੇ ਤੁਸੀਂ ਗਾਇਆ ਵੀ ਆਪ ਦਾ ਹੈ ਹਾਂਜੀ ਜੀ ਇਹਦੇ ਵਿੱਚ ਬਲਕਾਰਣ ਖਿਲਾ ਜੀ ਦਾ ਅਖਾੜਾ ਹੈ ਹੈਪੀ ਰਾਏ ਕੋਟੀ ਜੀ ਦਾ ਗੀਤ ਹੈ ਮੇਰਾ ਡੂ ਇਟ Song ਜੋਤ ਦਾ ਟਾਂਗਰੀ ਜੀ ਦੇ ਨਾਲ ਹੈ ਔਰ ਅਸੀਂ ਸਾਰਾ ਕੁਝ ਪਰਫੈਕਟ ਕਰਨ ਦੀ ਕੋਸ਼ਿਸ਼ ਹੈ ਕਿਸੇ ਇੱਕ ਗੀਤੀ ਲੈਡਸ ਖਾ ਹਾਂ ਬਿਲਕੁਲ ਜੀ ਮੈਂ ਫੋਕ ਜਿਆਦਾ ਗੋਨਰ ਹੈ ਨਾ ਮੈਂ ਤੁਹਾਡੇ ਨਾਲ ਦੋ ਬੋਲ ਸਾਂਝੇ ਕਰ ਦੇਣਾ ਸਭ ਦੇ ਨਾਲ ਹੋ ਨੀਰੇ ਇਸ਼ਕੇ ਤੰਦ ਨਹੀਂ ਪਾਏ ਅਸਾਂ ਓ ਨੀਰੇ ਇਸ਼ਕੇ ਤੰਦ ਨਹੀਂ ਪਾਏ ਅਸਾਂ ਤੇ ਅਸੀਂ ਚੜਖੜੀਆਂ ਤੇ ਵੀ ਚੜੇ ਹੋਇਆ ਓ ਅੱਗ ਵਾਂਗ ਰਾਂ ਮੱਚੀਏ ਮੈਦਾਨ ਅੰਦਰ ਓ ਤੇ ਸਵਾ ਲੱਖ ਨਾਲ ਇੱਕ ਇੱਕ ਲੜੇ ਹੋਇਆ ਉਹ ਸਿਰ ਦੇ ਕੇ ਜਿੱਥੇ ਫੀਸ ਤਰਦੀ ਸਿਰ ਦੇ ਕੇ ਜਿੱਥੇ ਫੀਸ ਤਰਦੀ ਤੇ ਅਸੀਂ ਉਹ ਨਾਸਕੂਲਾ ਦੇ ਪੜੇ ਹੋਇਆ ਉਹ ਅਸੀਂ ਉਹ ਨਾਸਕੂਲਾ ਦੇ ਜੀ ਥੈਂਕ ਯੂ ਬਹੁਤ ਹੋ ਗਿਆ ਤੁਹਾਨੂੰ ਜੀ ਕਬੂਤ ਵਾਲਾ ਤੁਸੀਂ ਸਾਰਿਆਂ ਨੇ ਫਿਲਮ ਦੇਖਣ ਪਹੁੰਚਣਾ ਜੀ ਸੋ ਜਜੀਤ अरोड़ा ਭਾਜੀ ਵੀ ਖੜੇ ਨੇ ਮੈਂ ਨਾਮ ਲੈਣਾ ਭੁੱਲ ਗਿਆ ਤਾਂ ਮੈਂ ਮਾਫੀ ਚਾਹੂੰਗਾ ਸਾਰਿਆਂ